ਸਪੋਰਟ ਦੇ ਉੱਤੇ ਖੜੇ ਹਾਂ, ਜਿੱਥੇ ਗੋਰਾ ਥਾਪਰ ਦੇ ਉੱਤੇ ਲਗਾਤਾਰ ਜਿਹੜੇ ਨੇ ਤਲਵਾਰਾਂ ਮਾਰੀਆਂ ਜਾ ਰਹੀਆਂ ਸੀ। ਜਿਹੜੀ ਵੀਡੀਓ ਸਾਡੇ ਕੋਲ ਪਹੁੰਚੀ ਹੈ, ਉਸ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਕਿਸ ਤਰ੍ਹਾਂ ਉਸ ਦਾ ਪਿੱਛਾ ਕੀਤਾ ਗਿਆ, ਜਿਹੜਾ ਇਸ ਸਪੋਰਟ ਤੇ ਆ ਕੇ ਜਿੱਥੇ ਉਹਦੇ ਕਿਰਪਾਨਾਂ ਮਾਰੀਆਂ ਗਈਆਂ, ਬਲੱਡ ਪਿਆ ਹੋਇਆ ਵਾ।
ਕਾਰਾਂ ਖੜੀਆਂ ਸੀ, ਅਸੀਂ ਕਿ ਏਐਸਆਈ ਜਲੂਸ ਛੁਡਾਇਆ ਇੱਥੇ, ਏਐਸਆਈ ਜਲੂਸ ਛੁਡਾਇਆ ਅਸੀਂ।
ਛੁਡਾਇਆ ਸੀਗਾ?
ਹਾਂ, ਏਐਸਆਈ ਜਲੂਸ ਛੁਡਾਇਆ ਇੱਥੇ ਜੀ। ਉਹ ਹੱਥੋਂ ਗੱਫੀ ਬੰਦੇ, ਮੈਂ ਕਿਤੇ ਲੜਾਈ ਹੋ ਗਈ ਹੋਣੀ ਹੈ, ਤਾਂ ਬਾਅਦ 'ਚ ਪਤਾ ਲੱਗਾ ਸਾਨੂੰ ਜਦੋਂ ਕਿਰਪਾਨ ਵੱਜੀ ਹੈ ਬਸ।
ਮਾਰ ਹੀ ਬਹੁਤ ਬੁਰੇ ਤਰੀਕੇ ਨਾਲ ਸੀ ਕਿ ਉਹ ਛੁਡਾਉਣ ਦੀ ਕੋਸ਼ਿਸ਼ ਕਿੱਦਾਂ ਕਰ ਲੈਂਦਾ ਉਹਨਾਂ ਨੂੰ। ਉਹਨਾਂ ਨੇ ਇੱਕ ਪੁਲਿਸ ਵਾਲੇ ਰਿਵੋਲਵਰ ਖੋਲ੍ਹਣ ਦੀ ਕੋਸ਼ਿਸ਼ ਵੀ ਕੀਤੀ ਸੀ।
ਅੱਛਾ, ਪੁਲਿਸ ਵਾਲੇ ਵੀ ਅਸਲਾ ਖੋਹਣ ਦੀ ਕੋਸ਼ਿਸ਼ ਕੀਤੀ?
ਹਾਂਜੀ।
ਤੇ ਪੁਲਿਸ ਵਾਲੇ ਨੇ ਫਾਇਰ ਨਹੀਂ ਕੀਤਾ?
ਨਹੀਂ, ਉਹ ਖੁਦ ਬਹੁਤ ਘਬਰਾਇਆ ਹੋਇਆ ਸੀ ਇਸ ਲਈ।
ਪੁਲਿਸ ਵਾਲਾ ਵੀ?
ਹਾਂਜੀ।
ਕੋਈ ਨੰਗੀਆਂ ਤਲਵਾਰਾਂ ਸੀ, ਕਿਸੇ ਦਾ ਡਰ ਨਹੀਂ ਸੀ, ਪੁਲਿਸ ਦਾ ਖੌਫ ਨਹੀਂ ਸੀ ਉਹਨਾਂ ਨੂੰ।
ਮਤਲਬ ਥਾਣਾ ਲਾਗੇ ਹੈ?
ਥਾਣਾ ਸਿਵਲ ਹਸਪੀਟਲ ਹੈ, ਕੋਈ ਪੁਲਿਸ ਫੋਰਸ ਕੋਈ ਵੀ ਨਹੀਂ ਆਈ ਜੀ ਮੌਕੇ ਤੇ।
Ludhiana ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਵਿਸ਼ਾਲ ਕਪੂਰ। ਅਸੀਂ ਉਸ ਸਪੋਰਟ ਦੇ ਉੱਤੇ ਖੜੇ ਹਾਂ ਜਿੱਥੇ ਗੋਰਾ ਥਾਪਰ ਦੇ ਉੱਤੇ ਲਗਾਤਾਰ ਜਿਹੜੇ ਨੇ ਤਲਵਾਰਾਂ ਮਾਰੀਆਂ ਜਾ ਰਹੀਆਂ ਸੀ। ਜਿਹੜੀ ਵੀਡੀਓ ਸਾਡੇ ਕੋਲ ਪਹੁੰਚੀ ਹੈ, ਉਸ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਕਿਸ ਤਰ੍ਹਾਂ ਉਸ ਦਾ ਪਿੱਛਾ ਕੀਤਾ ਗਿਆ, ਜਿਹੜਾ ਇਸ ਸਪੋਰਟ ਤੇ ਆ ਕੇ ਜਿੱਥੇ ਉਹਦੇ ਕਿਰਪਾਨਾਂ ਮਾਰੀਆਂ ਗਈਆਂ, ਬਲੱਡ ਪਿਆ ਹੋਇਆ ਵਾ। ਲੇਕਿਨ ਇਹ ਤਸਵੀਰ ਦਿਖਾ ਰਹੇ ਤੁਹਾਨੂੰ ਜਿੱਥੇ ਗੋਰਾ ਥਾਪਰ ਜਿਹੜਾ ਡਿੱਗ ਗਏ ਸੀ, ਸ਼ਿਵ ਸੈਨਾ ਦੇ ਟਕਸਾਲੀ ਲੀਡਰ ਨੇ। ਇੱਥੇ ਸਰੇਆਮ ਆ, ਨਾਲ ਹੀ ਲਾਰਡ ਮਹਾਵੀਰ ਸਿਵਲ ਹਸਪਤਾਲ ਹੈ, ਸਾਹਮਣੇ ਤਸਵੀਰ ਹੈ ਉਹ ਦਿਖਾਈ ਜਾ ਰਹੀ ਹੈ ਤੇ ਸਾਹਮਣੇ ਹੀ ਚੰਦ ਕਦਮਾਂ ਦੀ ਦੂਰੀ ਉੱਤੇ ਥਾਣਾ ਵਾ। ਲੇਕਿਨ ਆ ਜਿਹੜਾ ਬਲੱਡ ਪਿਆ ਹੋਇਆ, ਇੱਥੇ ਗੋਰਾ ਥਾਪਰ ਦੇ ਉੱਤੇ ਲਗਾਤਾਰ ਤਲਵਾਰਾਂ ਮਾਰੀਆਂ ਜਾ ਰਿਹਾ ਸੀਗਾ। ਗੋਰਾ ਥਾਪਰ ਦਾ ਬਲੱਡ ਦੇਖ ਸਕਦੇ ਹੋ ਕਿੰਨਾ ਕਿ ਇਸ ਰੋਡ ਦੇ ਉੱਤੇ ਡਿੱਗਿਆ ਹੋਇਆ ਵਾ। ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਸਰੇਆਮ ਕਾਨੂੰਨ ਦੀ ਧੱਜੀ ਉਡਾਈ ਗਈ ਹੈ। ਥਾਣਾ ਨਾਲ ਸੀਗਾ, ਤੁਸੀਂ ਇੱਥੇ ਸੀਗੇ? ਕੀ ਹੋਇਆ ਕੀ ਸੀਗਾ ਵੈਸੇ?
ਭਾਜੀ, ਅਸੀਂ ਤਾਂ ਹੁਣੇ ਆਏ ਹਾਂ, ਸਾਨੂੰ ਪਤਾ ਨਹੀਂ ਹੈ।
ਨਹੀਂ ਪਤਾ। ਇਹ ਦੁਕਾਨਦਾਰ ਤਾਂ ਇੱਥੇ ਹੀ ਸੀਗੇ। ਬਾਈ, ਹੋਇਆ ਕੀ ਸੀਗਾ ਇੱਥੇ, ਦੱਸ ਸਕਦੇ ਥੋੜਾ ਜਿਹਾ? ਨਹੀਂ ਨਹੀਂ, ਤਲਵਾਰਾਂ ਜਿਹੜੀਆਂ ਮਾਰੀਆਂ ਗਈਆਂ, ਸਾਹਮਣੇ ਹੀ ਮਾਰੀਆਂ ਗਈਆਂ ਹੋਣੀਆਂ।
ਉਹ ਉੱਥੇ ਰਸ਼ ਸੀ ਬੜਾ, ਆਟੋ ਊਟੋ ਖੜੇ ਸੀ ਯਾਰ।
ਨਹੀਂ, ਸਰੇਆਮ ਹੀ ਵੜਦੇ ਪਏ ਸੀਗੇ?
ਭਾਜੀ, ਆਪਾਂ ਤਾਂ ਹੁਣ ਟੀਵੀ ਤੇ ਦੇਖਿਆ, ਵਾਇਰਲ ਹੁੰਦੇ ਆ।
ਨਹੀਂ, ਤੁਸੀਂ ਦੁਕਾਨ ਕਰਦੇ, ਤੁਹਾਡੇ ਸਾਹਮਣੇ ਤਾਂ ਨਾਲ ਦੇ ਮਾਰਦਾ ਪਿਆ ਸੀ ਬੰਦਾ।
ਭਾਜੀ, ਕਾਰਾਂ ਖੜੀਆਂ ਸੀ, ਅਸੀਂ ਕਿ ਏਐਸਆਈ ਜਲੂਸ ਛੁਡਾਇਆ ਇੱਥੇ, ਏਐਸਆਈ ਜਲੂਸ ਛੁਡਾਇਆ ਅਸੀਂ।
ਛੁਡਾਇਆ ਸੀਗਾ?
ਹਾਂ, ਏਐਸਆਈ ਜਲੂਸ ਛੁਡਾਇਆ ਇੱਥੇ ਜੀ। ਉਹ ਹੱਥੋਂ ਗੱਫੀ ਬੰਦੇ, ਮੈਂ ਕਿਤੇ ਲੜਾਈ ਹੋ ਗਈ ਹੋਣੀ ਹੈ, ਤਾਂ ਬਾਅਦ 'ਚ ਪਤਾ ਲੱਗਾ ਸਾਨੂੰ ਜਦੋਂ ਕਿਰਪਾਨ ਵੱਜੀ ਹੈ ਬਸ।
ਇਹ ਹਾਲਾਤ ਨੇ Ludhiana ਦੇ ਸਿਵਲ ਹਸਪਤਾਲ ਦੇ ਬਾਹਰਲੇ, ਜਿੱਥੇ ਤੂੰ ਉੱਥੇ ਸੀਗਾ। ਇਹ ਤਸਵੀਰ ਦਿਖਾਈ ਜਾ ਰਹੀ ਜਿੱਥੇ ਬਲੱਡ ਪਿਆ ਹੋਇਆ, ਉਹਦੇ ਸਾਹਮਣੇ ਹੀ ਜਿਹੜਾ ਵਾ ਹਸਪਤਾਲ ਆ। ਤੇ ਇਹ ਤਸਵੀਰਾਂ ਜਿਹੜੀ ਦੁਕਾਨਦਾਰ ਇੱਥੇ ਦੁਕਾਨਾਂ ਲਾ ਕੇ ਬੈਠੇ ਹੋਏ ਨੇ, ਲੇਕਿਨ ਕਿਤੇ ਨਾ ਕਿਤੇ ਡਰਦੇ ਪਏ ਨੇ ਬੋਲਦੇ ਵਕਤ। ਲੇਕਿਨ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਗੱਲ ਵੀ ਕਰ ਲਾਂਗੇ। ਅਤੇ ਹੋਇਆ ਕੀ ਸੀਗਾ, ਦੇਖਿਆ ਸੀਗਾ ਕੀ ਸੀ, ਕਿੰਨੀ ਤੇਜ਼ ਤੇਜ਼ ਮਾਰਦੇ ਪਏ ਨੇ?
ਬਹੁਤ ਤੇਜ਼ ਤੇਜ਼ ਮਾਰੇ ਸੀ ਸਰ ਉਹਨਾਂ ਨੂੰ ਉੱਥੇ ਤਾਂ।
ਕਿੰਨੇ ਕੁ ਬੰਦੇ ਸੀਗੇ?
ਦੋ ਜਣੇ ਸੀਗੇ।
ਦੋ ਜਾਣੇ ਸੀਗੇ?
ਹਾਂਜੀ।
ਕਿ ਉਹਨਾਂ ਨੇ ਪਰਵਾਹ ਨਹੀਂ ਕੀਤੀ ਕਿ ਸਾਹਮਣੇ ਚੌਂਕੀ ਵੀ ਹੈ, ਥਾਣਾ ਵੀ ਹੈ?
ਨਹੀਂ, ਕੋਈ ਪਰਵਾਹ ਨਹੀਂ ਕੀਤੀ, ਕੋਈ ਉਹਨਾਂ ਨੂੰ ਡਰ ਨਹੀਂ ਸੀ, ਕੋਈ ਕੁਛ ਨਹੀਂ ਸੀ। ਉਹ ਸ਼ਰੇਆਮ ਹੀ ਮਾਰ ਰਹੇ ਸੀ ਹਰ ਕਿਸੇ ਨੂੰ।
ਨਹੀਂ, ਛੁਡਾਉਣ ਦੀ ਕਿਸੇ ਪਬਲਿਕ ਨੇ ਛੁਡਾਉਣ ਦੀ ਗੱਲ ਨਹੀਂ ਕੀਤੀ ਕਿ ਪਬਲਿਕ ਛੁਡਾ ਦੇਵੇ, ਕਿਉਂਕਿ ਉਹ ਦੋ ਜਾਣੇ ਸੀਗੇ, ਲਗਾਤਾਰ ਮਾਰਿਆ ਜਾ ਰਿਹਾ?
ਉਹ ਮਾਰ ਹੀ ਬਹੁਤ ਬੁਰੇ ਤਰੀਕੇ ਨਾਲ ਸੀ ਕਿ ਉਹ ਛੁਡਾਉਣ ਦੀ ਕੋਸ਼ਿਸ਼ ਕਿੱਦਾਂ ਕਰ ਲੈਂਦਾ ਉਹਨਾਂ ਨੂੰ। ਉਹਨਾਂ ਨੇ ਇੱਕ ਪੁਲਿਸ ਵਾਲੇ ਰਿਵੋਲਵਰ ਖੋਲ੍ਹਣ ਦੀ ਕੋਸ਼ਿਸ਼ ਵੀ ਕੀਤੀ ਸੀਗੀ।
ਅੱਛਾ, ਪੁਲਿਸ ਵਾਲੇ ਵੀ ਅਸਲਾ ਖੋਹਣ ਦੀ ਕੋਸ਼ਿਸ਼ ਕੀਤੀ?
ਹਾਂਜੀ।
ਤੇ ਪੁਲਿਸ ਵਾਲੇ ਨੇ ਫਾਇਰ ਨਹੀਂ ਕੀਤਾ?
ਨਹੀਂ, ਉਹ ਖੁਦ ਬਹੁਤ ਘਬਰਾਇਆ ਹੋਇਆ ਸੀ ਇਸ ਲਈ।
ਪੁਲਿਸ ਵਾਲਾ ਵੀ?
ਹਾਂਜੀ।
ਆ ਸੁਣ ਲਓ ਕਿ ਪੁਲਿਸ ਵਾਲਾ ਵੀ ਬਖੂਬੀ ਘਬਰਾਇਆ। ਤੂੰ ਕੰਮ ਕੀ ਕਾਹਦਾ ਕਰਦੇ ਹੋ?
ਇਹ ਉਹ ਤਸਵੀਰ ਹੈ ਜਿੱਥੇ ਅਸੀਂ ਸਪੋਰਟ ਦੇ ਉੱਤੇ ਖੜੇ ਹੋਏ ਹਾਂ, ਲੇਕਿਨ ਇਹ ਦੁਕਾਨਦਾਰ ਨੇ ਜੋ ਉੱਥੇ ਖੜੇ ਨੇ, ਇਹਨਾਂ ਨਾਲ ਹੀ ਗੱਲਬਾਤ ਕਰਾਂਗੇ ਅਸੀਂ। ਕਿੰਨੇ ਵਜੇ ਦਾ ਹਾਦਸਾ ਹੈਗਾ? ਇੱਥੇ ਸੀਗੇ? ਕਿੰਨਾ ਕੁ ਰਸ਼ ਸੀਗਾ ਇੱਥੇ ਜਦੋਂ ਦਾਦੂ ਕਿਰਪਾਨਾਂ ਮਾਰ ਰਹੇ ਸੀਗੇ?
ਜ਼ਿਆਦਾ ਹੀ ਸੀਗਾ।
ਜ਼ਿਆਦਾ ਸੀਗੇ। ਕਿੰਨੇ ਕੁ ਬੰਦੇ ਕਿਰਪਾਨਾਂ ਮਾਰ ਰਹੇ ਸੀਗੇ?
ਇਹਦਾ ਧਿਆਨ ਨਹੀਂ ਭਾਜੀ।
ਕਿੰਨਾ ਕੁ ਖੂਨ ਉਸ ਸ਼ਖਸ ਦੇ ਆਇਆ ਜਦੋਂ ਡਿੱਗਿਆ?
ਮੈਂ ਉੱਥੇ ਗਿਆ ਨਹੀਂ ਭਾਜੀ।
ਇੱਥੇ ਖੜੇ ਸੀਗੇ। ਕਿੰਨੀ ਕੁ ਪਬਲਿਕ ਖੜ ਗਈ ਸੀਗੀ?
ਪਬਲਿਕ ਤਾਂ ਬਹੁਤ ਸੀ, ਪਰ ਇੰਨਾ ਨਹੀਂ ਪਤਾ ਕੌਣ ਕੌਣ।
ਬਚਾਇਆ ਕਿਸੇ ਨੇ ਨਹੀਂ? ਕੋਈ ਨਹੀਂ ਬਚਾ ਰਿਹਾ ਸੀ। ਇਹ ਤਸਵੀਰ ਹੈ ਕਿ Ludhiana ਸ਼ਹਿਰ ਦੇ ਵਿੱਚ ਇਨਸੀਡੈਂਟ ਹੋਇਆ। ਜਾਂ ਤੁਸੀਂ ਇੱਥੋਂ ਲੰਘਦੇ ਪਏ ਸੀਗੇ, ਕਿੱਦਾਂ ਕਿਰਪਾਨਾਂ ਦੱਬ ਕੇ ਮਾਰ ਰਹੇ ਸੀਗੇ? ਨਹੀਂ ਨਹੀਂ, ਕਿਰਪਾਨਾਂ ਦੱਬ ਕੇ ਮਾਰ ਰਹੇ ਸੀ, ਪਰਵਾਹ ਨਹੀਂ ਸੀਗੀ।
ਰਾਹੁਲ ਖੜਾ ਆ। ਹਾਂਜੀ ਹਾਂਜੀ, ਪਰਵਾਹ ਨਹੀਂ ਕਰਦੇ ਪਏ ਸੀ ਵੀਰੇ, ਬਹੁਤ ਬਈ ਨੰਗੀਆਂ ਤਲਵਾਰਾਂ ਸੀ, ਕਿਸੇ ਦਾ ਡਰ ਨਹੀਂ ਸੀ, ਪੁਲਿਸ ਦਾ ਖੌਫ ਨਹੀਂ ਸੀ ਉਹਨਾਂ ਨੂੰ।
ਮਤਲਬ ਥਾਣਾ ਲਾਗੇ ਹੈ, ਚੌਂਕ,
ਥਾਣਾ ਸਿਵਲ ਹਸਪੀਟਲ ਹੈ, ਕੋਈ ਪੁਲਿਸ ਫੋਰਸ ਕੋਈ ਵੀ ਨਹੀਂ ਆਈ ਜੀ ਮੌਕੇ ਤੇ, ਪਰਵਾਹ ਹੀ ਨਹੀਂ ਸੀ।
ਪਰਵਾਹ ਹੀ ਨਹੀਂ ਸੀਗੀ ਉਹਨਾਂ ਨੂੰ।
ਹਾਂਜੀ।
जब ये हो रहा था, भैया इधर आओ, जब ये हो रहा था, लगातार तलवारें मार रहे थे, किसी ने छुड़ाया नहीं?
नहीं नहीं भाई, मैं यहाँ पर नहीं था, मैं तो उधर से आ रहा भाई, मैं तो सामान लेने आया।
नहीं पता नहीं क्या ਜੋ ਕਿਰਪਾਨਾਂ ਮਾਰੇ ਸੀਗੇ।
नहीं नहीं, मैं तो सामान लेने।
ਛੋਟਾ ਸਵਾਲ ਆ, ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਕਿ ਜਦੋਂ ਕਿਰਪਾਨਾਂ ਮਾਰੇ ਕਿਸੇ ਨੇ ਛੁਡਾਇਆ ਨਹੀਂ?
मैं मेरे पहले देखा नहीं, जब बाद में ऐसी बहुत टेम्पो और मनई बहुत भीड़ लगी थी, लेकिन मेरे को पता नहीं कि किससे मारा।
ਬਿਲਕੁਲ, ਇੱਥੇ ਤੁਹਾਨੂੰ ਦੱਸ ਦਈਏ ਕਿ ਈ ਰਿਕਸ਼ਾ ਦਾ ਜਮਾਵੜਾ ਵੀ ਲੱਗਦਾ ਵਾ। ਈ ਰਿਕਸ਼ੇ ਵਾਲੇ ਇੱਥੇ ਆਪਣੀ ਮਨਮਰਜ਼ੀ ਕਰਕੇ ਰੁਕਦੇ ਵੀ, ਆਟੋ ਵਾਲੇ ਵੀ ਆਪਣੀ ਮਨਮਰਜ਼ੀ ਕਰਕੇ ਰੁਕਦੇ ਨੇ। ਇਹ ਰੋਡ ਹੈ ਜਿਹੜੀ ਤੁਹਾਨੂੰ ਦਿਖਾਈ ਜਾ ਰਹੀ ਹੈ, ਇਸ ਰੋਡ ਦੇ ਉੱਤੇ ਇਹ ਸਾਹਮਣੇ ਲੋਰਡ ਮਹਾਵੀਰ ਜਿਹੜਾ ਹੈਗਾ ਵਾ ਸਿਵਲ ਹਸਪਤਾਲ ਹੈ, ਅੰਦਰ ਚੌਂਕੀ ਹੈ ਇਹਦੇ, ਲੇਕਿਨ ਲਾਗੇ ਹੀ 100 ਮੀਟਰ ਦੀ ਦੂਰੀ ਉੱਤੇ ਥਾਣਾ ਵੀ ਹੈਗਾ ਜਿੱਥੇ ਇਨਸੀਡੈਂਟ ਹੋਇਆ ਵਾ। ਲੇਕਿਨ ਜਿੱਥੇ ਐਕਸੀਡੈਂਟ ਹੋਇਆ ਵਾ ਉਹ ਤੁਹਾਨੂੰ ਦੱਸ ਰਹੇ ਹਾਂ ਕਿ ਜਿੱਥੇ ਕਿਰਪਾਨਾਂ ਜਿਹੜੀਆਂ ਮਾਰੀਆਂ ਗਈਆਂ ਸੀਗੀਆਂ, ਉਹ ਤਸਵੀਰ ਜਿਹੜੀ ਤੁਹਾਨੂੰ ਦਿਖਾਈ ਜਾ ਰਹੀ ਹੈ, ਉਹ ਸਪੋਰਟ ਦੇ ਉੱਤੇ ਅਸੀਂ ਖੜੇ ਹਾਂ। ਤੁਸੀਂ ਖੁਦ ਅੰਦਾਜ਼ਾ ਲਗਾ ਲਓ ਕਿ ਲੁਧਿਆਣੇ ਦਾ ਲਾਅ ਐਂਡ ਆਰਡਰ ਹੈ ਕਿੱਥੇ ਹੈ, ਕਿ ਲੁਧਿਆਣੇ ਦੇ ਵਿੱਚ ਸਰੇਆਮ ਇੱਕ ਟਕਸਾਲੀ ਲੀਡਰ ਸ਼ਿਵ ਸੈਨਾ ਦੇ ਨੂੰ ਵੱਢ ਟੁੱਕ ਕਰ ਦਿੱਤੀ ਗਈ, ਜਿਸ ਨੂੰ ਜੇਰੇ ਇਲਾਜ ਡੀਐਮਸੀ ਦੇ ਵਿੱਚ ਦਾਖਲ ਕਰਵਾਇਆ ਗਿਆ ਵਾ, ਲੇਕਿਨ ਸ਼ਿਵ ਸੈਨਾ ਵਾਲਿਆਂ ਨੇ ਉੱਥੇ ਵੀ ਪ੍ਰੋਟੈਸਟ ਸ਼ੁਰੂ ਕਰ ਦਿੱਤਾ ਵਾ। ਬਣੇ ਰਹੋ Ludhiana Live ਦੇ ਨਾਲ। Ludhiana ਦਾ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.